ਲਿਖਿਆ ਆ, ਅਤੇ ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਦਿਨਾਂ ਤੋਂ ਹੁਣ ਤੋੜੀ ਸੁਰਗ ਦੇ ਰਾਜ ਉੱਤੇ ਜ਼ੋਰ ਮਾਰਿਆ ਜਾਂਦਾ ਹੈ ਅਤੇ ਜ਼ੋਰ ਮਾਰਨ ਵਾਲੇ ਉਸ ਨੂੰ ਖੋਹ ਲੈਂਦੇ ਹਨ। ਸੋ ਮੈਂ ਇਸ ਚੀਜ਼ ਨੂੰ ਨਾ ਜਿੰਨੀ ਵਾਰੀ ਵੀ ਪੜ੍ਹਦੀ ਹਾਂ, ਇਹ ਮੈਨੂੰ ਇੱਕ ਨਵੇਂ ਤਰੀਕੇ ਦੇ ਨਾਲ ਹੀ ਹਮੇਸ਼ਾ ਸਮਝ ਆਉਂਦੀ। ਸ਼ਾਇਦ ਟਾਈਮ ਜਿੱਦਾਂ ਦਾ ਟਾਈਮ ਹੁੰਦਾ ਆ, ਉਹਦੇ ਅਕੋਰਡਿੰਗਲੀ ਪਰਮੇਸ਼ਵਰ ਦਾ ਸਪਿਰਿਟ ਤੁਹਾਨੂੰ ਗਾਈਡ ਕਰਦਾ ਕਿ ਇਸ ਵੇਲੇ ਵਚਨ ਤੈਨੂੰ ਇਹ ਸਿਖਾ ਰਿਹਾ, ਇਸ ਵੇਲੇ ਤੈਨੂੰ ਇਹ ਵਚਨ ਇਹ ਸਿਖਾ ਰਿਹਾ ਆ। ਤਾਂ ਇਸ ਵੇਲੇ ਜੋ ਇਹ ਵਚਨ ਮੈਨੂੰ ਦੱਸ ਰਿਹਾ ਆ, ਇੱਥੇ ਲਿਖਿਆ ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਦਿਨਾਂ ਤੋਂ, ਮਤਲਬ ਜਦੋਂ ਤੋਂ ਯੂਹੰਨਾ ਬਪਤਿਸਮਾ ਦੇਣ ਵਾਲਾ ਜਿਹੜਾ ਆ ਉਹ ਪੈਦਾ ਹੋਇਆ, ਉਦੋਂ ਤੋਂ ਹੀ ਸਵਰਗ ਦੇ ਰਾਜ ਉੱਤੇ ਜ਼ੋਰ ਮਾਰਿਆ ਜਾਂਦਾ ਹੈ। ਇਹ ਗੱਲ ਬੜੀ ਅੰਡਰਸਟੈਂਡ ਕਰਨ ਵਾਲੀ ਆ ਕਿ ਕਦੋਂ ਤੋਂ ਜ਼ੋਰ ਮਾਰਿਆ ਜਾ ਰਿਹਾ। ਬਹੁਤ ਸਾਰੇ ਲੋਕੀ ਨਾ ਇਸ ਚੀਜ਼ ਨੂੰ ਇੱਦਾਂ ਕਹਿੰਦੇ ਕਿ ਜਿੱਦਾਂ ਜਿਹੜਾ ਜ਼ੋਰ ਮਾਰਦਾ ਹੈ ਨਾ, ਉਹ ਉਹਨੂੰ ਖੋਹ ਕੇ ਲੈ ਜਾਂਦਾ, ਮਤਲਬ ਕਿ ਖਰਿਆ ਖੋਹਾ ਮਾਹੀ ਦਾ ਹੀ ਆ ਇਹ ਜਿਹੜਾ ਰਾਜ ਆ ਨਾ, ਇਹ ਖੋਹਾ ਮਾਹੀ ਦਾ ਰਾਜ ਆ ਵੀ ਠੀਕ ਹੈ ਜੀ, ਮਤਲਬ ਕਿ ਮੈਂ ਜ਼ੋਰ ਮਾਰਿਆ ਤੇ ਮੈਂ ਕਿਸੇ ਦੀ ਕਲੀਸਿਆ ਦੇ 15-20 ਬੰਦੇ ਕੱਢ ਲਿਆਂਦੇ, ਉਹਨੇ ਜ਼ਿਆਦਾ ਜ਼ੋਰ ਮਾਰਿਆ ਤੇ ਉਹ ਮੇਰੀ ਕਲੀਸਿਆ ਦੇ 100-150 ਬੰਦਾ ਲੈ ਗਿਆ। ਤੇ ਇਸ ਚੀਜ਼ ਨੂੰ ਕਈ ਜਣੇ ਜ਼ੋਰ ਮਾਰਨਾ ਸਮਝਦੇ ਆ। ਕੋਈ ਜਾਣੇ ਜ਼ੋਰ ਮਾਰਨਾ ਸਮਝਦੇ ਆ ਜਿਹਨੂੰ ਪੰਜਾਬੀ 'ਚ ਹਿੱਕ ਧੱਕਾ ਕਹਿ ਦਈਦਾ ਆ, ਹਨਾ, ਕੋਈ ਪੈਸੇ ਦੇ ਜ਼ੋਰ ਦੇ ਨਾਲ। ਇਹ ਤਾਂ ਜੀ ਉਦੋਂ ਤੋਂ ਹੀ, ਜਦੋਂ ਦਾ ਯੂਹੰਨਾ ਬਪਤਿਸਮਾ ਦੇਣ ਵਾਲਾ ਆਇਆ, ਉਦੋਂ ਤੋਂ ਹੀ ਜਿਹੜਾ ਆ ਇਹ ਜ਼ੋਰ ਮਾਰਿਆ ਜਾਂਦਾ ਤੇ ਜਿੱਦਾਂ ਮਰਜ਼ੀ ਲੋਕਾਂ ਨੂੰ ਜਿਹੜਾ ਆ ਉਹ ਕਰਕੇ ਤੇ ਉਹ ਇਕੱਠੇ ਕਰ ਲਓ ਤੇ ਉਹ ਜੀ ਸਵਰਗ ਰਾਜ ਹੋ ਗਿਆ। ਦੇਖੋ, ਪਹਿਲੀ ਗੱਲ ਇਹਦੇ ਵਿੱਚ ਆ ਕਿ ਸੁਰਗ ਦੇ ਰਾਜ ਉੱਤੇ ਜ਼ੋਰ ਮਾਰਿਆ ਜਾਂਦਾ ਤੇ ਸਵਰਗ ਦਾ ਰਾਜ ਫਿਜ਼ੀਕਲ ਨਹੀਂ ਆ। ਇਹ ਤਾਂ ਸਾਨੂੰ ਹਰ ਹਾਲਤ ਵਿੱਚ ਹੀ ਸਮਝਣਾ ਪਊਗਾ ਕਿ ਇਹ ਫਿਜ਼ੀਕਲੀ ਨਹੀਂ ਆ। ਇਹ ਜਿਹੜਾ ਸਵਰਗ ਦਾ ਰਾਜ ਆ ਨਾ, ਇਹ ਜੀਓਗ੍ਰਾਫਿਕਲ ਨਹੀਂ ਆ ਕਿ ਜਿਹੜਾ ਤੁਹਾਨੂੰ ਨਕਸ਼ੇ ਵਿੱਚ ਮਿਲ ਜਾਵੇ ਕਿ ਤੁਸੀਂ ਵਰਲਡ ਦਾ ਜੀਓਗ੍ਰਾਫਿਕ ਮੈਪ ਜਿਹੜਾ ਹੈ ਉਹ ਲੈ ਲਿਆ ਤੇ ਫਿਰ ਤੁਸੀਂ ਉੱਥੇ ਕਿਤੇ ਲਿਖਿਆ ਹੋਵੇ ਕਿ ਹੈਵਨ, ਤੇ ਤੁਸੀਂ ਦੇਖੋ ਜੀ ਅੱਛਾ ਜੀ ਸਵਰਗ ਇਹ ਆ, ਤਾਂ ਉਹ ਇਹ ਜੀਓਗ੍ਰਾਫਿਕਲ ਨਹੀਂ ਆ, ਇਹ ਸਪਿਰਚੁਅਲ ਆ। ਤਾਂ ਸਵਰਗ ਦੇ ਰਾਜ ਉੱਤੇ ਜ਼ੋਰ ਮਾਰਨ ਦੇ ਲਈ ਮਤਲਬ ਤੁਹਾਨੂੰ ਆਤਮਿਕ ਰੀਤੀ ਦੇ ਨਾਲ ਜ਼ੋਰ ਮਾਰਨਾ ਪੈਂਦਾ ਆ। ਇਹ ਫਿਜ਼ੀਕਲ ਜ਼ੋਰ ਨਹੀਂ ਆ, ਇਹ ਤੁਹਾਡੇ ਪੈਸੇ ਦਾ ਜ਼ੋਰ ਨਹੀਂ ਹੈ, ਤੁਹਾਡੀ ਜ਼ੁਬਾਨ ਦਾ, ਤੁਹਾਡੀ ਅਕਲ ਦਾ, ਤੁਹਾਡੀ ਪੜ੍ਹਾਈ ਦਾ, ਤੁਹਾਡੇ ਰੁਤਬੇ ਦਾ ਜ਼ੋਰ ਨਹੀਂ ਆ। ਔਰ ਰਹੀ ਗੱਲ ਕਿ ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਦਿਨਾਂ ਤੋਂ ਹੁਣ ਤੋੜੀ ਸਵਰਗ ਦੇ ਰਾਜ ਉੱਤੇ, ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਦਿਨਾਂ ਤੋਂ ਹੀ ਕਿਉਂ ਆ, ਉਸ ਤੋਂ ਪਹਿਲਾਂ ਤੋਂ ਕਿਉਂ ਨਹੀਂ ਆ? ਓਕੇ, ਅਗਰ ਤੁਸੀਂ ਓਲਡ ਟੈਸਟਾਮੈਂਟ ਦੇਖੋਗੇ ਤਾਂ ਤੁਹਾਨੂੰ ਪਤਾ ਓਲਡ ਟੈਸਟਾਮੈਂਟ ਦੇ ਵਿੱਚ ਸਵਰਗ ਨਰਕ ਦਾ ਜ਼ਿਕਰ ਜਿਹੜਾ ਆ ਉਹ ਨਹੀਂ ਆ ਕਿ ਤੁਸੀਂ ਨਰਕ ਨੂੰ ਜਾਓਗੇ, ਤੁਸੀਂ ਸਵਰਗ ਨੂੰ ਜਾਓਗੇ, ਇੱਦਾਂ ਦੀਆਂ ਗੱਲਾਂ ਜਿਹੜੀਆਂ ਓਲਡ ਟੈਸਟਾਮੈਂਟ ਦੇ ਵਿੱਚ ਨਹੀਂ ਆ।
ਮਤਲਬ ਇੱਕ ਦੋ ਜਗ੍ਹਾ ਤੇ ਬਹੁਤ ਰੇਅਰ ਜਿਹੜਾ ਆ, ਔਰ ਉਹ ਵੀ ਡਿਫਰੈਂਟ ਤਰੀਕੇ ਦੇ ਨਾਲ ਆ, ਜਿੱਦਾਂ ਨਿਊ ਟੈਸਟਾਮੈਂਟ ਦੇ ਵਿੱਚ ਜਾ ਕੇ ਆ ਕਿ ਬਾਰ-ਬਾਰ ਜਿਹੜਾ ਆ ਸਵਰਗ ਨੂੰ ਜਾਣ ਦਾ ਜ਼ਿਕਰ ਆਉਂਦਾ ਆ ਜਾਂ ਨਰਕ ਦਾ ਜ਼ਿਕਰ ਆਉਂਦਾ ਆ, ਇੱਦਾਂ ਦਾ ਜ਼ਿਕਰ ਜਿਹੜਾ ਹੈ ਨਾ ਉਹ ਓਲਡ ਟੈਸਟਾਮੈਂਟ ਦੇ ਵਿੱਚ ਨਹੀਂ ਹੈ। ਇਹ ਜ਼ਿਕਰ ਸ਼ੁਰੂ ਹੋਇਆ ਆ ਯੂਹੰਨਾ ਬਪਤਿਸਮਾ ਦੇਣ ਵਾਲੇ ਤੋਂ, ਔਰ ਇਹਦਾ ਜ਼ਿਕਰ ਇਸ ਲਈ ਕੀਤਾ ਗਿਆ ਆ ਕਿ ਉਦੋਂ ਤੋਂ ਜ਼ੋਰ ਮਾਰਿਆ ਜਾਂਦਾ ਕਿਉਂਕਿ ਯੂਹੰਨਾ ਬਪਤਿਸਮਾ ਦੇਣ ਵਾਲੇ ਨੇ ਤੌਬਾ ਦਾ ਪ੍ਰਚਾਰ ਸ਼ੁਰੂ ਕੀਤਾ ਸੀਗਾ। ਪਰਮੇਸ਼ਰ ਨੇ ਉਹਦੀ ਡਿਊਟੀ ਲਾਈ ਸੀ ਕਿ ਉਹ ਲੋਕਾਂ ਨੂੰ ਤੌਬਾ ਦੇ ਲਈ ਤਿਆਰ ਕਰੇ ਤੇ ਕਿ ਲੋਕੀ ਮਨ ਫਿਰਾਉਣ, ਬਪਤਿਸਮਾ ਲੈਣ ਤੇ ਬਚਾਏ ਜਾਣ। ਔਰ ਉਹ ਇਹੀ ਪ੍ਰਚਾਰ ਕਰਦਾ ਸੀ, ਤੌਬਾ ਕਰੋ, ਮਨ ਫਿਰਾਓ ਤੇ ਬਪਤਿਸਮਾ ਲਵੋ। ਇਸ ਲਈ ਯੂਹੰਨਾ ਜਿਹੜਾ ਆ ਉਹਦੇ ਦਿਨਾਂ ਤੋਂ ਹੀ ਸਵਰਗ ਰਾਜ ਦੇ ਉੱਤੇ ਜ਼ੋਰ ਮਾਰਿਆ ਜਾਂਦਾ, ਕਿਉਂਕਿ ਅਸੀਂ ਤੌਬਾ ਕਿਉਂ ਕਰਦੇ ਹਾਂ? ਅਸੀਂ ਸਵਰਗ ਰਾਜ ਵਿੱਚ ਐਂਟਰ ਕਰਨ ਦੇ ਲਈ ਤੌਬਾ ਕਰਦੇ ਹਾਂ ਕਿ ਅਸੀਂ ਤੌਬਾ ਕਰੀਏ, ਕਿਉਂਕਿ ਇੱਕ ਪਾਪ ਵਾਲਾ ਜਿਹੜਾ ਇਨਸਾਨ ਆ, ਜਿਹਦੇ ਅੰਦਰ ਜੀਵਨ ਦੇ ਵਿੱਚ ਪਾਪ ਆ, ਉਹ ਸਵਰਗ ਦੇ ਵਿੱਚ ਐਂਟਰ ਨਹੀਂ ਕਰ ਸਕਦਾ। ਇਸ ਲਈ ਅਸੀਂ ਤੌਬਾ ਕਰਦੇ ਹਾਂ ਕਿ ਅਸੀਂ ਸਵਰਗ ਦੇ ਵਿੱਚ ਐਂਟਰ ਕਰਨਾ ਹੈ। ਹੁਣ ਉਹ ਜ਼ੋਰ ਕਿਹੜੀ ਚੀਜ਼ ਤੇ ਮਾਰਨਾ? ਇੱਥੇ ਲੋਕੀ ਮਨੁੱਖਾਂ ਉੱਤੇ ਜ਼ੋਰ ਮਾਰ ਰਹੇ, ਇੱਥੇ ਤਕੜਾ ਮਾੜੇ ਉੱਤੇ ਜ਼ੋਰ ਮਾਰ ਰਿਹਾ ਆ। ਨਹੀਂ, ਉਹ ਇੱਦਾਂ ਦਾ ਜ਼ੋਰ ਬਿਲਕੁਲ ਨਹੀਂ ਆ। ਅਸੀਂ ਜ਼ੋਰ ਮਾਰਨਾ ਆ ਸਰੀਰਕ ਖੁਆਇਸ਼ਾਂ ਦੇ ਉੱਤੇ। ਤੁਹਾਨੂੰ ਪਤਾ ਇਹ ਜਿਹੜੀਆਂ ਚੀਜ਼ਾਂ ਆ ਨਾ, ਇਹ ਸਰੀਰਕ ਖੁਆਇਸ਼ਾਂ ਹੋ ਗਈਆਂ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਖੁਆਇਸ਼ਾਂ ਆ, ਐਕਚੁਅਲ ਦੇ ਵਿੱਚ ਸਭ ਤੋਂ ਵੱਧ ਐਨਰਜੀ ਜਿਹੜੀ ਤੁਹਾਡੀ ਯੂਜ਼ ਹੁੰਦੀ ਆ ਨਾ, ਉਹ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਵਿੱਚ ਹੁੰਦੀ। ਬੰਦਾ ਮਾਰਨ ਦੇ ਉੱਤੇ ਓਨਾ ਤੁਹਾਡਾ ਜ਼ੋਰ ਨਹੀਂ ਲੱਗਦਾ ਜਿੰਨਾ ਤੁਹਾਡਾ ਆਪਣੇ ਆਪ ਨੂੰ ਮਾਰਨ ਉੱਤੇ ਜ਼ੋਰ ਲੱਗਦਾ। ਔਰ ਇੱਥੇ ਲੋਕੀ ਆਪਣੇ ਤੋਂ ਦੂਜੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਰਹਿੰਦੇ, ਪਰ ਖੁਦ ਨੂੰ ਮਾਰਦੇ ਨਹੀਂ ਆ। ਪਰ ਇਹ ਅਗਰ ਅਸੀਂ ਸਵਰਗ ਰਾਜ ਨੂੰ ਖੋਹਣਾ ਆ, ਸਵਰਗ ਰਾਜ ਨੂੰ ਖੋਹਣ ਦਾ ਮਤਲਬ ਆ ਕਿਸੇ ਦੇ ਕੋਲੋਂ ਕੋਈ ਚੀਜ਼ ਖੋਹਣਾ ਨਹੀਂ ਆ। ਸਵਰਗ ਰਾਜ ਨੂੰ ਖੋਹਣਾ ਹੈ ਕਿ ਦੁਸ਼ਟ ਨੇ ਰੋਕਿਆ ਆ। ਜਿੱਦਾਂ ਕਈ ਵਾਰੀ ਕੋਈ ਵੱਡਾ ਨਿਆਣਾ ਹੋਵੇ ਤੇ ਉਹ ਛੋਟੇ ਦੀ ਚੀਜ਼ ਹੁੰਦੀ ਉਹ ਲੈ ਕੇ ਬੈਠ ਜਾਂਦਾ ਹੈ ਨਾ, ਤੇ ਛੋਟਾ ਨਿਆਣਾ ਜਾਂ ਤਾਂ ਰੀਂ ਰੀਂ ਕਰੀ ਜਾਂਦਾ ਜਾਂ ਮਾਂ ਪਿਓ ਦੇ ਕੰਨ ਖਾਈ ਜਾਂਦਾ ਆ। ਪਰ ਜਿਹੜਾ ਜ਼ੋਰ ਵਾਲਾ ਨਿਆਣਾ ਹੁੰਦਾ ਨਾ, ਉਹ ਆਉਂਦਾ ਆ ਤੇ ਚਲਾਕੀ ਦੇ ਨਾਲ ਖੋਹ ਕੇ ਉਹ ਜਾਂਦਾ ਆ। ਤਾਂ ਇਸ ਤਰੀਕੇ ਦੇ ਨਾਲ ਇਹ ਸਵਰਗ ਰਾਜ ਹੈ ਕਿ ਵੈਰੀ ਜਿਹੜਾ ਆ ਉਹ ਰੁਕਾਵਟ ਲਾ ਕੇ ਖੜਾ ਆ ਕਿ ਉਹ ਬਹੁਤਿਆਂ ਨੂੰ ਰੋਕ ਸਕੇ। ਪਰ ਜਿਹੜਾ ਜ਼ੋਰ ਮਾਰੂਗਾ, ਮਤਲਬ ਜਿਹੜਾ ਵੀ ਉਸ ਭੇਤ ਨੂੰ ਸਮਝ ਲਊਗਾ ਕਿ ਉਸ ਸਵਰਗ ਰਾਜ 'ਚ ਐਂਟਰ ਕਿੱਦਾਂ ਹੋਣਾ ਆ, ਤੇ ਉਹ ਉਹਦੇ ਹੱਥੋਂ ਜਿਹੜਾ ਉਹ ਆਪਣੀ ਚੀਜ਼, ਆਪਣਾ ਅਹੁਦਾ, ਆਪਣੀ ਬਰਕਤ ਜਿਹੜੀ ਆ ਉਹ ਖੋਹ ਲਊਗਾ। ਤਾਂ ਇਹਨੂੰ ਬੜੇ ਹੀ ਚੰਗੇ ਤਰੀਕੇ ਨਾਲ ਜਿਹੜਾ ਆ ਨਾ ਉਹ ਸਮਝਣ ਦੀ ਜ਼ਰੂਰਤ ਆ। ਤਾਂ ਅਸੀਂ ਜ਼ੋਰ ਮਾਰਨਾ ਆ ਸਰੀਰਕ ਖੁਆਇਸ਼ਾਂ ਦੇ ਵਿਰੁੱਧ। ਸਰੀਰ ਦੀਆਂ ਖੁਆਇਸ਼ਾਂ ਆ ਕਿ ਜੋ ਕੁਛ ਆ ਮੇਰਾ ਹੋਵੇ, ਜੋ ਕੁਛ ਆ ਮੈਂ ਹੋਵਾਂ, ਮੈਂ ਸਭ ਤੋਂ ਅੱਗੇ ਹੋਵਾਂ, ਮੈਂ ਸਭ ਤੋਂ ਸੋਹਣਾ ਲੱਗਾਂ, ਮੈਂ ਸਭ ਤੋਂ ਉੱਚਾ ਹੋਵਾਂ, ਮੈਂ ਸਭ ਤੋਂ ਅਮੀਰ ਹੋਵਾਂ। ਤਾਂ ਮੈਂ ਮੈਂ ਕਰਦਾ ਬੰਦਾ ਜਿਹੜਾ ਹੈ ਨਾ ਉਹ ਬਣ ਗਿਆ ਬੱਕਰਾ।
ਤਾਂ ਇਸ ਲਈ ਅਸੀਂ ਇਸ ਚੀਜ਼ ਉੱਤੇ ਜ਼ੋਰ ਮਾਰਨਾ ਆ, ਹਰ ਉਹ ਸਰੀਰ ਦੀ ਖੁਆਇਸ਼ ਜਿਹੜੀ ਸਾਨੂੰ ਪਰਮੇਸ਼ਵਰ ਤੋਂ ਦੂਰ ਕਰਦੀ ਆ। ਅਗਰ ਕੋਈ ਸਰੀਰ ਦੀ ਖੁਆਇਸ਼ ਇਹੋ ਜਿਹੀ ਆ ਕਿ ਜਿੱਦਾਂ ਮੰਨ ਲਓ ਕਿ ਤੁਹਾਡਾ ਦਿਲ ਕਰਦਾ ਹੈ ਕਿ ਤੁਸੀਂ ਪਾਟੇ ਝੀਟੇ ਜਿਹੇ ਕੱਪੜੇ ਪਾਵੋ, ਡੀਪ ਨੈਕ ਪਾਉਣ ਨੂੰ ਜਾਂ ਕਰੋਪ ਟੌਪ ਪਾਉਣ ਨੂੰ, ਮਿਨੀ ਸਕਰਟਸ ਪਾਉਣ ਨੂੰ ਦਿਲ ਕਰਦਾ, ਜਾਂ ਮੁੰਡਿਆਂ ਦਾ ਦਿਲ ਕਰਦਾ ਹੈ ਕਲਮਾਂ ਘੜਨ ਨੂੰ, ਮੋਰ ਵਰਗਾ ਬੋਦਾ ਬਣਾਉਣ ਨੂੰ, ਜਾਂ ਨੱਤੀਆਂ ਕਿਸੇ ਨੇ ਨੱਕ ਦੇ ਵਿੱਚ ਮੁੰਡੇ ਵੀ ਪਾਈ ਫਿਰਦੇ ਆ, ਅੱਖਾਂ ਦੇ ਭਰਵੱਟੇ ਵਿੰਨੀ ਫਿਰਦੇ, ਧੁੰਨੀਆਂ ਵਿੰਨੀ ਫਿਰਦੇ ਆ, ਗੱਲਾਂ ਦੇ ਵਿੱਚ ਕੋਕੇ ਪਾਏ ਆ, ਮਤਲਬ ਵੱਖ ਹੀ ਤਰ੍ਹਾਂ ਦਾ ਕੰਮ ਜਿਹੜਾ ਕਰੀ ਫਿਰਦੇ ਆ। ਤਾਂ ਇਹ ਸਾਰੀਆਂ ਉਹਨਾਂ ਦੀਆਂ ਸਰੀਰਕ ਖੁਆਇਸ਼ਾਂ ਆ। ਸਰੀਰਕ ਖੁਆਇਸ਼ਾਂ ਆ ਸ਼ਰਾਬ ਪੀਣਾ, ਸਰੀਰਕ ਖੁਆਇਸ਼ ਆ ਵਿਭਚਾਰ ਕਰਨਾ ਕਿ ਇੱਕ ਨੂੰ ਛੱਡਿਆ ਤੇ ਦੂਜੇ ਦੇ ਨਾਲ ਗਲਤ ਰਿਲੇਸ਼ਨਸ਼ਿਪ ਦੇ ਵਿੱਚ ਚਲੇ ਜਾਣਾ। ਇਹ ਸਭ ਸਰੀਰ ਦੀਆਂ ਖੁਆਇਸ਼ਾਂ ਆ। ਇਹਨਾਂ ਦੇ ਵਿਰੁੱਧ ਜ਼ੋਰ ਲਾਓ, ਇਹਨਾਂ ਖੁਆਇਸ਼ਾਂ ਨੂੰ ਮਾਰਨ ਦੇ ਉੱਤੇ ਜ਼ੋਰ ਲਾਓ। ਦੇਖੋ, ਤੁਸੀਂ ਸਾਰਾ ਦਿਨ ਕੰਮ ਕਰ ਲਓ, ਤੁਸੀਂ ਨਹੀਂ ਥੱਕੋਗੇ। ਇੱਕ ਚਿੰਤਾ ਵਾਲੀ ਖਬਰ ਸੁਣ ਲਓ, ਤੁਸੀਂ ਉਸੇ ਵੇਲੇ ਡਰੇਨ ਹੋ ਜਾਓਗੇ ਔਰ ਕੋਈ ਇੱਕ ਕੰਮ ਕਰਨ ਦੀ ਵੀ ਹਿੰਮਤ ਜਿਹੜੀ ਆ ਨਾ ਤੁਹਾਡੇ ਵਿੱਚ ਨਹੀਂ ਰਹੇਗੀ। ਆਤਮਾ ਦਾ ਜਿਹੜਾ ਜ਼ੋਰ ਆ ਨਾ, ਉਹ ਬਹੁਤ ਜ਼ਿਆਦਾ ਜ਼ੋਰ ਲੱਗਦਾ, ਆਤਮਿਕ ਕੰਮਾਂ ਦੇ ਲਈ ਜ਼ਿਆਦਾ ਜ਼ੋਰ ਲੱਗਦਾ, ਫਿਜ਼ੀਕਲ ਕੰਮਾਂ ਦੇ ਉੱਤੇ ਇੰਨਾ ਜ਼ੋਰ ਨਹੀਂ ਲੱਗਦਾ। ਸੋ ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹ ਇਸ ਲਈ ਥੱਕੇ ਆ ਕਿ ਉਹਨਾਂ ਦਾ ਸਰੀਰ ਕਮਜ਼ੋਰ ਆ। ਉਹ ਖੂਨ ਚੈੱਕ ਕਰਾਉਂਦੇ ਆ ਤੇ ਉਹਨਾਂ ਦਾ ਖੂਨ ਜਿਹੜਾ 14 ਗ੍ਰਾਮ ਆ ਰਿਹਾ, 15 ਗ੍ਰਾਮ ਆ ਰਿਹਾ, ਪਰ ਸਰੀਰ ਉਹਨਾਂ ਦਾ ਥੱਕਿਆ ਹੋਇਆ ਹੈ। ਜੇ ਖੂਨ ਇੰਨਾ ਜ਼ਿਆਦਾ, ਫਿਰ ਉਹ ਥੱਕੇ ਕਿਉਂ ਆ? ਇਸੇ ਤਰੀਕੇ ਦੇ ਨਾਲ ਜੇ ਉਹ ਕੋਲੈਸਟਰੋਲ ਚੈੱਕ ਕਰਾਉਂਦੇ, ਨਾਰਮਲ ਆ, uric acid normal, everything is normal, but ਫਿਰ ਵੀ ਉਹ ਕਹਿੰਦੇ ਜੀ ਅਸੀਂ ਤਾਂ ਵੀਕ ਆ। ਹੁਣ ਉਹ ਕਿਹੜੀ ਵੀਕਨੈਸ ਆ? ਐਕਚੁਅਲ ਦੇ ਵਿੱਚ ਉਹਨਾਂ ਦਾ ਆਤਮਾ ਕਮਜ਼ੋਰ ਆ ਔਰ ਉਹ ਆਤਮਾ ਜਿਹੜਾ ਆ ਉਹ ਬੋਝ ਨਹੀਂ ਝੱਲ ਪਾ ਰਿਹਾ ਦੁੱਖਾਂ ਦਾ, ਤਕਲੀਫਾਂ ਦਾ, ਉਹ ਬੋਝ ਨਹੀਂ ਝੱਲ ਪਾ ਰਿਹਾ ਆਤਮਿਕ ਸਮੱਸਿਆਵਾਂ ਦਾ। ਇਸ ਲਈ ਉਹਨਾਂ ਦਾ ਆਤਮਾ ਬੋਝਲ ਹੋ ਗਿਆ ਆ, ਕਮਜ਼ੋਰ ਹੋ ਗਿਆ ਤੇ ਉਹਨਾਂ ਦਾ ਜਿਸਮ ਉੱਠਣਾ ਹੀ ਨਹੀਂ ਚਾਹੁੰਦਾ, ਕਿਉਂਕਿ ਇਸ ਜਿਸਮ ਨੂੰ, ਜਿਸਮ ਆਤਮਾ ਨੂੰ ਨਹੀਂ ਪਰ ਆਤਮਾ ਜਿਸਮ ਨੂੰ ਲਈ ਫਿਰਦਾ ਹੈ। ਹੁਣ ਜੇ ਇਸ ਜਿਸਮ ਦੇ ਵਿੱਚੋਂ ਆਤਮਾ ਕੱਢ ਲਿਆ ਜਾਵੇ ਤਾਂ ਜਿਸਮ ਭਾਵੇਂ ਜਿੰਨਾ ਮਰਜ਼ੀ ਕਿਸੇ ਭਲਵਾਨ ਦਾ ਹੋਵੇ, ਕਿਸੇ ਰੈਸਲਰ ਦਾ ਆ, ਕਿਸੇ ਲੈਕਚਰਾਰ ਦਾ ਆ, ਕਿਸੇ ਸਾਇੰਟਿਸਟ ਦਾ, ਇਹ ਜਿਸਮ ਨੇ ਵਾਕ ਨਹੀਂ ਕਰਨੀ, ਇਸ ਜਿਸਮ ਨੇ ਤੁਰਨਾ ਫਿਰਨਾ ਨਹੀਂ ਆ। ਪਰ ਅਗਰ ਆਤਮਾ ਇਸ ਜਿਸਮ ਦੇ ਅੰਦਰ ਆ ਤਦ ਹੀ ਇਹ ਜਿਸਮ ਜਿਹੜਾ ਹੈ ਨਾ ਕੋਈ ਵੀ ਐਕਟੀਵਿਟੀ ਕਰਦਾ ਆ। ਸੋ ਬਹੁਤ ਵਾਰੀ ਆਤਮਾ ਨਿਰਾਸ਼ ਹੁੰਦਾ ਆ, ਤੁਹਾਡਾ ਮਨ ਮਰ ਜਾਂਦਾ। ਕੋਈ ਤੁਸੀਂ ਬੱਚਿਆਂ ਬਾਰੇ ਕੁਛ ਚਿੰਤਾ ਵਾਲੀ ਖਬਰ ਸੁਣ ਲਈ ਜਾਂ ਤੁਸੀਂ ਕੋਈ ਚਿੰਤਾ ਵਾਲੀ ਗੱਲ ਜਿਹੜੀ ਆ ਆਪਣੇ ਬੱਚਿਆਂ ਦੇ ਬਾਰੇ ਵਿੱਚ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਆ ਗਿਆ, ਤਾਂ ਹੋਏਗਾ ਕੀ ਕਿ ਤੁਹਾਡਾ ਮਨ ਨਿਰਾਸ਼ ਹੋ ਜਾਏਗਾ, ਤੁਹਾਡਾ ਮਨ ਉੱਠ ਕੇ ਰੋਟੀ ਖਾਣ ਨੂੰ ਵੀ ਜਿਹੜਾ ਆ ਉਹ ਨਹੀਂ ਕਰਦਾ। ਸੋ ਇਸ ਤਰੀਕੇ ਦੇ ਨਾਲ ਅਸੀਂ ਆਤਮਿਕ ਰੀਤੀ ਨਾਲ ਜਦੋਂ ਕਮਜ਼ੋਰ ਹੁੰਨੇ ਆ, ਮਨ ਜਦੋਂ ਥੱਕ ਜਾਂਦਾ ਆ, ਤੇ ਫਿਰ ਸਾਡਾ ਕੋਈ ਵੀ ਕੰਮ ਕਰਨ ਦਾ ਦਿਲ ਜਿਹੜਾ ਆ ਉਹ ਨਹੀਂ ਕਰਦਾ। ਹੁਣ ਅਸੀਂ ਇਸ ਚੀਜ਼ ਦੇ ਵਿਰੁੱਧ ਜ਼ੋਰ ਮਾਰਨਾ ਆ ਕਿ ਮਨ ਨੂੰ ਅਸੀਂ ਥੱਕਣ ਹੀ ਨਹੀਂ ਦੇਣਾ। ਮਨ ਥਕਾਉਂਦਾ ਕੌਣ ਆ? ਅਸੀਂ ਆਪੇ ਹੀ ਆਪਣੇ ਮਨ ਨੂੰ ਥਕਾ ਦਿੰਦੇ ਹਾਂ।
ਜਦ ਮਨ ਨੇ ਓਵਰਥਿੰਕ ਕਰੀ ਜਾਣਾ, ਵਾਧੂ ਸੋਚੀ ਜਾਣਾ, ਸੋਚੀ ਜਾਣਾ, ਜਿਹੜੀਆਂ ਚੀਜ਼ਾਂ ਯੂਜ਼ਲੈਸ ਆ, ਜੋ ਸੋਚਣ ਦੇ ਨਾਲ ਕੁਛ ਬਣਨਾ ਵੀ ਨਹੀਂ, ਜੋ ਕਰਨ ਦੇ ਨਾਲ ਕੁਛ ਹੋਣਾ ਵੀ ਨਹੀਂ, ਉਹਨਾਂ ਚੀਜ਼ਾਂ ਦੇ ਬਾਰੇ ਵਿੱਚ ਜਦੋਂ ਮਨ ਸੋਚਦਾ ਆ ਤਾਂ ਇਹ ਕਮਜ਼ੋਰ ਹੋ ਜਾਂਦਾ ਆ। ਹੁਣ ਅਸੀਂ ਸਰੀਰਕ ਖੁਆਇਸ਼ਾਂ ਦੇ ਵਿਰੁੱਧ ਜ਼ੋਰ ਮਾਰਨਾ ਕਿ ਮਨ ਨੂੰ ਅਸੀਂ ਕੁਛ ਗਲਤ ਸੋਚਣ ਨਹੀਂ ਦੇਣਾ। ਜਦੋਂ ਹੀ ਮਨ ਕੁਛ ਗਲਤ ਸੋਚਣ ਲੱਗੇ, ਉਦੋਂ ਹੀ ਮਨ ਨੂੰ ਦੂਜੇ ਪਾਸੇ ਲੈ ਜਾਓ। ਜਦੋਂ ਹੀ ਮਨ ਕੁਛ ਗਲਤ ਸੋਚਣ ਲੱਗਦਾ, ਕੋਈ ਚਿੰਤਾ ਦੀ ਗੱਲ ਆਉਣ ਲੱਗਦੀ ਆ, ਤੁਸੀਂ ਉਦੋਂ ਹੀ ਮਨ ਨੂੰ ਇਹ ਸਮਝਾਓ ਕਿ ਤੇਰੇ ਚਿੰਤਾ ਕਰਨ ਨਾਲ ਕੁਛ ਨਹੀਂ ਹੋਣਾ, ਚਿੰਤਨ ਕਰਨ ਦੇ ਨਾਲ ਹੋਣਾ, ਪਰਮੇਸ਼ਵਰ ਦਾ ਨਾਮ ਧਿਆਉਣ ਦੇ ਨਾਲ ਹੋਣਾ ਆ, ਪਰ ਚਿੰਤਾ ਕਰਨ ਦੇ ਨਾਲ ਕੁਛ ਵੀ ਨਹੀਂ ਹੋ ਸਕਦਾ। ਇਸ ਲਈ ਅਗਰ ਤੁਹਾਡਾ ਬਿਜ਼ਨਸ ਚੱਲ ਰਿਹਾ, ਮਤਲਬ ਤੁਸੀਂ ਦੁਕਾਨ ਕਰਦੇ ਆ ਤੇ ਦੁਕਾਨ ਦੇ ਉੱਤੇ ਕੋਈ ਗਾਹਕ ਨਹੀਂ ਆਉਂਦਾ, ਹੁਣ ਉੱਥੇ ਬੈਠੇ ਤੁਸੀਂ ਚਿੰਤਾ ਕਰੀ ਜਾਓ, ਮੇਰੀ ਤੇ ਦੁਕਾਨ ਉੱਤੇ ਕੋਈ ਗਾਹਕ ਨਹੀਂ ਆਉਂਦਾ, ਜਿਹੜਾ ਸਮਾਨ ਪਿਆ ਇਹ ਵਿਕਣ ਨਹੀਂ ਡਿਆ, ਇਹ ਐਕਸਪਾਇਰ ਹੋ ਜਾਣਾ, ਤਾਂ ਤੁਹਾਡੇ ਸੋਚਣ ਨਾਲ ਕੀ ਹੋਊਗਾ? ਕੁਛ ਵੀ ਤੇ ਨਹੀਂ ਹੋਣ ਵਾਲਾ, ਤੁਸੀਂ ਹੋਰ ਉਦਾਸ ਹੋ ਜਾਓਗੇ। ਪਰ ਇਹਦੀ ਬਜਾਏ ਤੁਸੀਂ ਇਹ ਸੋਚੋ, ਚਿੰਤਾ ਕਰੋ, ਗਮ ਵਿੱਚ ਜਾਓ, ਜ਼ਿਆਦਾ ਚੰਗਾ ਆ ਕਿ ਤੁਸੀਂ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਓ ਕਿ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੇਰੇ ਹਾਲਾਤ ਬਦਲ ਰਹੇ ਆ, ਮੇਰੇ ਹਾਲਾਤ ਬਦਲ ਰਹੇ ਆ, ਸਾਰੀਆਂ ਪਰੇਸ਼ਾਨੀਆਂ ਮੈਨੂੰ ਛੱਡ ਕੇ ਜਾ ਰਹੀਆਂ ਆ, ਮੇਰੀ ਬਿਜ਼ਨਸ ਬਹੁਤ ਅੱਛੀ ਚੱਲ ਰਹੀ ਆ, ਪਰਮੇਸ਼ਵਰ ਨੇ ਮੇਰੀ ਬਿਜ਼ਨਸ ਨੂੰ ਬਲੈਸ ਕੀਤਾ ਆ, ਆ ਰਹੇ ਆ ਗਾਹਕ ਆ ਰਹੇ ਆ, ਅੱਜ ਪਰਮੇਸ਼ਵਰ ਨੇ ਪੱਕਾ ਮੇਰੀ ਲਾਈਫ ਦੇ ਵਿੱਚ ਮੈਨੂੰ ਬਲੈਸ ਕਰਕੇ ਆਪਣੀ ਆਪਣੀ ਸਾਮਰਥ ਨੂੰ ਜ਼ਾਹਿਰ ਕਰਨਾ ਹੈ ਕਿ ਮੈਂ ਤੇਰੇ ਨਾਲ ਆ। ਪ੍ਰਭੂ ਜੀ ਆਓ, ਮੇਰੀ ਮਦਦ ਕਰੋ, ਜਾਓ ਯਹੋਵਾ ਪਰਮੇਸ਼ਵਰ ਦੇ ਸਵਰਗੀ ਦੂਤੋ, ਮੇਰੇ ਲਈ ਅੱਛੇ ਕਸਟਮਰਸ ਨੂੰ ਲੈ ਕੇ ਆਓ, ਕਲਾਇੰਟਸ ਨੂੰ ਲੈ ਕੇ ਆਓ। ਤਾਂ ਹੋਏਗਾ ਕੀ, ਤੁਸੀਂ ਦੇਖੋਗੇ ਕਿ ਤੁਹਾਡੀ ਸ਼ਾਪ ਕਲੋਜ਼ ਕਰਨ ਤੋਂ ਪਹਿਲਾਂ ਪਹਿਲਾਂ ਹੀ ਅੱਜ ਹੀ ਤੁਸੀਂ ਬਹੁਤ ਅੱਛੀ ਬਿਜ਼ਨਸ ਦੇ ਨਾਲ ਜਿਹੜਾ ਆ, ਅੱਛੇ ਪ੍ਰੋਫਿਟ ਦੇ ਨਾਲ ਜਿਹੜਾ ਹੈ ਤੁਸੀਂ ਬਲੈਸ ਹੋ ਜਾਓਗੇ। ਔਰ ਇਸੇ ਤਰੀਕੇ ਦੇ ਨਾਲ ਅਸੀਂ ਜ਼ੋਰ ਮਾਰ, ਇਹ ਤੁਸੀਂ ਇੱਕ ਹਾਲਾਤ ਦੇ ਵਿਰੁੱਧ ਜ਼ੋਰ ਮਾਰਿਆ ਹੈ ਕਿ ਹਾਲਾਤ ਕੀ ਸੀਗਾ, ਹਾਲਾਤ ਨੇ ਤੁਹਾਨੂੰ ਦੱਬਿਆ ਸੀਗਾ, ਚਿੰਤਾ ਨੇ ਤੁਹਾਨੂੰ ਦੱਬਿਆ ਹੋਇਆ ਸੀਗਾ ਕਿ ਕੋਈ ਨਹੀਂ ਆ ਰਿਹਾ ਸੀਗਾ, ਪਰ ਤੁਸੀਂ ਜ਼ੋਰ ਮਾਰਿਆ, ਤੁਸੀਂ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ, ਉਸ ਹਾਲਾਤ ਦੇ ਅਗੇਂਸਟ ਤੁਸੀਂ ਬੋਲਣਾ ਸ਼ੁਰੂ ਕਰ ਦਿੱਤਾ। ਜਦੋਂ ਤੁਸੀਂ ਉਹਦੇ ਵਿਰੁੱਧ ਜ਼ੋਰ ਮਾਰਿਆ, ਤੁਸੀਂ ਆਪਣੇ ਆਪ ਨੂੰ ਆਜ਼ਾਦੀ ਵਿੱਚ ਪਾਓਗੇ, ਤੁਸੀਂ ਆਪਣੇ ਆਪ ਨੂੰ ਜਿਹੜਾ ਆ ਕਾਮਯਾਬੀ ਦੇ ਵਿੱਚ ਪਾਓਗੇ। ਤਾਂ ਇਸ ਤਰੀਕੇ ਨਾਲ ਅਸੀਂ ਜ਼ੋਰ ਮਾਰਦੇ ਹਾਂ। ਹੁਣ ਅਸੀਂ ਸਰੀਰਕ ਖੁਆਇਸ਼ਾਂ ਦੇ ਵਿਰੁੱਧ ਜ਼ੋਰ ਮਾਰਨਾ ਕਿ ਸਰੀਰ ਕਿਸੇ ਓਪਰੀ ਲੜਕੀ ਨੂੰ, ਲੜਕੇ ਨੂੰ ਦੇਖ ਕੇ, ਮਰਦ ਔਰਤ ਨੂੰ ਦੇਖ ਕੇ ਜਿਹੜਾ ਆ, ਜਿਹਦੇ ਨਾਲ ਪਹਿਲਾਂ ਇਹ ਗਲਤ ਰਿਲੇਸ਼ਨਸ਼ਿਪ ਦੇ ਵਿੱਚ ਆ, ਇਹ ਫਿਰ ਤੋਂ ਤੁਹਾਨੂੰ ਜਿਹੜਾ ਆ ਬਹਾਨੇ ਪਾ ਰਿਹਾ ਆ, ਉਕਸਾ ਰਿਹਾ ਆ ਕਿ ਉੱਧਰ ਨੂੰ ਚੱਲ, ਉਹਦਾ ਫੋਨ ਆ ਜਾਏਗਾ ਕਿ ਤੁਸੀਂ ਆਓ ਮਿਲਣ ਵਾਸਤੇ, ਤੁਸੀਂ ਛੱਡਣਾ ਚਾਹੁੰਦੇ ਹੋ, ਓਨਾ ਹੀ ਜ਼ਿਆਦਾ ਫੋਨ ਕਰੇਗੀ ਜਾਂ ਕਰੇਗਾ, ਉਹ ਤੁਹਾਨੂੰ ਮੈਸੇਜ ਕਰਕੇ ਉਕਸਾਉਣ ਦੀ ਕੋਸ਼ਿਸ਼ ਕਰੂਗਾ। ਪਰ ਤੁਸੀਂ ਜ਼ੋਰ ਮਾਰਨਾ ਇਸ ਚੀਜ਼ ਦੇ ਵਿਰੁੱਧ, ਉਹਦੇ ਨਾਲ ਤੁਹਾਨੂੰ ਗਲਤ ਵਿਵਹਾਰ ਕਰਨ ਦੀ ਜ਼ਰੂਰਤ ਨਹੀਂ, ਉਹਨੂੰ ਅਬਿਊਜ਼ ਕਰਨ ਦੀ ਜ਼ਰੂਰਤ ਨਹੀਂ, ਪਰ ਤੁਸੀਂ ਆਪਣੇ ਆਪ ਨੂੰ ਸਮਝਾਉਣਾ ਕਿ ਇਹ ਰਾਈਟ ਆ। ਤੁਸੀਂ ਉਹਨੂੰ ਬਲੌਕ ਲਿਸਟ ਵਿੱਚ ਪਾ ਦਿਓ। ਦੇਖੋ, ਤੁਸੀਂ ਅਗਰ ਕਿਸੇ ਚੀਜ਼ ਨੂੰ ਛੱਡਣਾ ਚਾਹੁੰਦੇ ਆ, ਸ਼ਰਾਬੀ ਸ਼ਰਾਬ ਨੂੰ ਛੱਡਣਾ ਚਾਹੁੰਦਾ ਹੈ ਤੇ ਨਸ਼ੇ ਦੀ ਬੋਤਲ ਘਰ ਦੇ ਵਿੱਚ ਰੱਖੀ ਹੋਈ ਆ, ਸਜਾ ਕੇ ਰੱਖੀ ਹੋਈ, ਤਾਂ ਸ਼ਰਾਬ ਛੱਡਣੀ ਉਨੀ ਜ਼ਿਆਦਾ ਔਖੀ ਹੋ ਜੂਗੀ। ਬੈਟਰ ਆ ਕਿ ਜਿੰਨੇ ਸ਼ਰਾਬ ਛੱਡਣੀ ਆ, ਉਹ ਆਪਣੇ ਘਰ ਦੇ ਵਿੱਚੋਂ ਪਹਿਲਾਂ ਸਾਰੀਆਂ ਦਾਰੂ ਦੀਆਂ ਬੋਤਲਾਂ ਨੂੰ ਕੱਢੇ, ਨਸ਼ੇ ਦੀਆਂ ਬੋਤਲਾਂ ਨੂੰ ਕੱਢੇ, ਉਨਾ ਹੀ ਉਹਦੇ ਲਈ ਜਿਹੜਾ ਆ ਉਹ ਈਜ਼ੀ ਹੋ ਜੂਗਾ।
ਸੇਮ ਵੇ ਦੇ ਨਾਲ ਜੇ ਇਸ ਇਨਸਾਨ ਨੂੰ ਤੁਸੀਂ ਛੱਡਣਾ ਚਾਹੁੰਦੇ ਆ ਜਿਹੜਾ ਗਲਤ ਆ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਉਹ ਅਡਲਟਰੀ ਦਾ ਕਰਕੇ ਆ ਜਾਂ ਕਿਸੇ ਹੋਰ ਵਜ੍ਹਾ ਦੇ ਨਾਲ, ਜਿਹਦੇ ਨਾਲ ਮਿਲ ਕੇ ਤੁਸੀਂ ਚੋਰੀ ਕਰਦੇ ਆ, ਜਿਹਦੇ ਨਾਲ ਮਿਲ ਕੇ ਤੁਸੀਂ ਪਾਪ ਕਰਦੇ ਆ, ਜਿਹਦੇ ਨਾਲ ਮਿਲ ਕੇ ਤੁਸੀਂ ਪਰਮੇਸ਼ਵਰ ਦੇ ਵਿਰੁੱਧ, ਉਹਦੀ ਇੱਛਾ ਦੇ ਵਿਰੁੱਧ ਕੰਮ ਕਰਦੇ ਆ, ਅਗਰ ਤੁਸੀਂ ਉਸ ਇਨਸਾਨ ਨੂੰ ਆਪਣੀ ਲਾਈਫ ਦੇ ਵਿੱਚੋਂ ਕੱਟ ਕਰਨਾ ਆ ਤਾਂ ਫਸਟ ਆਫ ਆਲ ਤੁਸੀਂ ਉਹਦਾ ਨੰਬਰ ਡਿਲੀਟ ਕਰੋ। ਸੈਕੰਡ ਥਿੰਗ, ਤੁਸੀਂ ਉਹਦਾ ਜ਼ਿਕਰ ਕਰਨਾ ਬੰਦ ਕਰੋ। ਉਹਦੀਆਂ ਚੀਜ਼ਾਂ ਜਿਹੜੀਆਂ ਆ ਉਹਨੂੰ ਤੁਸੀਂ ਜਿਹੜਾ ਆ ਪਾਸੇ ਕਰ ਦਿਓ ਜਾਂ ਕੱਢ ਦਿਓ। ਤਦ ਹੀ ਜਾ ਕੇ ਤੁਸੀਂ ਆਪਣੇ ਆਪ ਨੂੰ ਉਹਦੇ ਨਾਲੋਂ ਡਿਸਕਨੈਕਟ ਕਰ ਸਕੋਗੇ। ਵੈਰੀ ਨੇ ਜ਼ੋਰ ਲਾਉਣਾ ਆ, ਵੈਰੀ ਨੇ ਜ਼ੋਰ ਮਾਰਨਾ ਆ। ਉਹ ਇਨਸਾਨ ਜਿਹਨੂੰ ਤੁਸੀਂ ਛੱਡਣਾ ਹੈ, ਉਹ ਬਾਰ-ਬਾਰ ਤੁਹਾਨੂੰ ਕੰਟੈਕਟ ਵੀ ਕਰੇਗਾ। ਤੁਸੀਂ ਬਾਜ਼ਾਰ ਵੀ ਜਾਓਗੇ ਨਾ ਤਾਂ ਘੁੰਮ-ਘੁੰਮ ਕੇ ਤੁਹਾਡੇ ਅੱਗੇ ਆਏਗਾ। ਇਹ ਨਹੀਂ ਕਿ ਤੁਸੀਂ ਉਹਨੂੰ ਫੋਨ ਕੀਤਾ, ਉਹਨੂੰ ਵੀ ਨਹੀਂ ਪਤਾ ਕਿ ਤੁਸੀਂ ਬਾਜ਼ਾਰ ਆ ਰਹੇ ਹੋ, ਤੁਹਾਨੂੰ ਵੀ ਨਹੀਂ ਪਤਾ ਕਿ ਉਹ ਬਾਜ਼ਾਰ ਆ ਰਿਹਾ, ਪਰ ਫਿਰ ਵੀ ਉਹ ਤੁਹਾਡੇ ਅੱਗੇ ਆ ਜਾਏਗਾ। ਅਰੇ ਬਹੁਤ ਸਾਰੇ ਲੋਕਾਂ ਦੇ ਨਾਲ ਇਦਾਂ ਹੁੰਦਾ ਆ, ਜੇ ਇਸ ਚੀਜ਼ ਨੂੰ ਛੱਡਣਾ, ਜੇ ਇਸ ਇਨਸਾਨ ਨੂੰ ਨਹੀਂ ਮਿਲਣਾ, ਉਹ ਹੀ ਮੁੜ ਮੁੜ ਕੇ ਉਹਨਾਂ ਨੂੰ ਮਿਲੇਗਾ। ਹੁਣ ਤੁਸੀਂ ਇਸ ਚੀਜ਼ ਤੋਂ ਨਿਜਾਤ ਪਾਉਣ ਦੇ ਲਈ ਤੁਹਾਨੂੰ ਪ੍ਰਾਰਥਨਾ ਕਰਨੀ ਹੋਊਗੀ। ਤੁਹਾਨੂੰ ਪ੍ਰਾਰਥਨਾ ਕਰਨੀ ਹੋਊਗੀ ਕਿ ਪ੍ਰਭੂ, ਜਦ ਮੈਂ ਜਾਵਾਂ ਤਾਂ ਹੁਣ ਕਿਰਪਾ ਕਰਕੇ ਪ੍ਰਭੂ ਉਹ ਮੇਰੀ ਲਾਈਫ ਦੇ ਵਿੱਚ ਦਸਤਕ ਨਾ ਦੇਵੇ।